ਹਾਂਜੀ, ਕੀ ਹਾਲ ਆ ਸਾਰਿਆਂ ਦਾ? ਸੋ ਅੱਜ ਦਾ ਬਲੌਗ ਸ਼ੁਰੂ ਕਰਦੇ ਆਂ। ਹੈਂ, ਪੰਜੀਰੀ ਪੰਜੀਰੀ ਬਣ ਰਹੀ ਆ ਕਹਿੰਦੇ ਉੱਧਰ, ਤੇ ਭੂਆ ਵਾਸਤੇ ਬਣ ਰਹੀ ਆ, ਤਾਂ ਵੈਸੇ ਪੁੱਛ ਰਿਹਾ। ਤੇ ਆਪਣਾ ਲੋਕੇਸ਼ਨ ਵਾਲਾ ਘਰ ਹੋ ਗਿਆ ਸੀ ਰੈਡੀ ਹਨਾ, ਇਹਦੇ ਮਿੱਟੀ ਲਿਪਣੀ ਆ, ਉਹ ਆਪਾਂ ਲਿਪ ਦਾਂਗੇ ਬਾਅਦ ਚ। ਸੋ ਪਹਿਲਾਂ ਆਪਾਂ ਮੁਰਗੀਆਂ ਦਾ ਸ਼ੈੱਡ, ਆਪਣਾ ਬੱਕਰੀਆਂ ਦਾ ਸ਼ੈੱਡ ਪਾਉਣਾ ਸੀ ਨਾ, ਉਹਦਾ ਕੰਮ ਚੱਲ ਰਿਹਾ। ਸੋ ਉਹਦਾ ਕੰਮ ਆਪਾਂ ਕਰਨ ਲੱਗੇ ਹਾਂ ਜੀ ਸਟਾਰਟ, ਤੇ ਗਾਰਾ ਆਪਣੇ ਕੋਲੇ ਹੈ ਨਹੀਂ। ਸੋ ਸਵੇਰੇ ਸਵੇਰੇ ਠੰਡੇ ਠੰਡੇ ਗਾਰੇ 'ਚ ਪੈਰ ਪਾਉਣੇ ਪੈਣਗੇ। ਤੇ ਪਾਣੀ ਆਪਾਂ ਭਾਈ ਛੱਡ ਰੱਖਿਆ ਗਾ ਗਾਰੇ 'ਚ, ਕੱਲ੍ਹ ਹੀ ਛੱਡਤਾ ਸੀ ਰਾਤ, ਪਰ ਰਾਤ ਮੈਂ ਵੜਿਆ ਨਹੀਂ ਹੈਗਾ ਗਾਰੇ 'ਚ ਕਿਉਂਕਿ ਹਨੇਰਾ ਹੋ ਗਿਆ ਸੀ, ਠੰਡ ਵੀ ਬਾਹਲੀ ਸੀ। ਸੋ ਪਹਿਲਾਂ ਇਹਨੂੰ ਗੁੱਡਣਾ ਗਾ ਤੇ ਮੱਧਣਾ ਪਊਗਾ ਹੁਣ ਇਹ। ਸੋ ਮੱਧਣ ਕੇ ਇਹਦਾ ਬਣਾਉਣਾ ਗਾਰਾ। ਪਹਿਲਾਂ ਇਹਨੂੰ ਚਾਰੇ ਪਾਸੋਂ ਗੁੱਡਦੇ ਆ ਨਾ, ਗੁੱਡ ਕੇ ਬਣਾਉਣਾ ਇਹਦਾ ਗਾਰਾ। ਸੋ ਆਹ ਕਰ ਲਿਆ ਕਹਿੰਦੇ ਕੱਚਾ ਮਾਲ ਤਿਆਰ ਆਪਾਂ 1.5-2 ਘੰਟਿਆਂ ਦੇ ਵਿੱਚ। ਸੋ ਹੁਣ ਆਪਾਂ ਇਹਨੂੰ ਰੇਹੜੀ ਦੇ ਵਿੱਚ ਪਾ ਕੇ ਅੰਦਰ ਲੈ ਕੇ ਚੱਲਾਂਗੇ। ਸੋ ਉੱਥੇ ਜਾ ਕੇ ਪਾਣੀ, ਨਿੱਘਾ ਜਿਹਾ ਪਾਣੀ ਹੋਰ ਪਾ ਲਾਂਗੇ। ਆਹ ਤਾਂ ਠੰਡਾ ਬੜਾ ਯਾਰ। ਨਿੱਘਾ ਜਿਹਾ ਪਾਣੀ ਪਾ ਕੇ ਤੇ 20 10 ਕੁ ਰੇਹੜੀਆਂ ਹੋ ਜਾਣਗੀਆਂ ਘੱਟੋ ਘੱਟ। ਸੋ 10 ਰੇਹੜੀਆਂ, 20-25 ਬੱਠਲ ਹੋ ਜਾਣਗੇ। ਸੋ ਉਹਨਾਂ ਨੂੰ ਆਪਾਂ ਬਣਾਉਣੇ ਆ ਸਮਾਰ ਕੇ, ਜਿਹੜੀਆਂ ਗੱਠਾਂ ਗੁੱਠਾਂ ਭੰਨਦੇ ਆ ਅੰਦਰ ਜਾ ਕੇ। ਨਾਲੇ ਜਦੋਂ ਬਚ ਗਿਆ ਉਹ ਤੇ ਤੂੜੀ ਰਲਾ ਕੇ ਆਪਾਂ ਆਪਣੀ ਲੋਕੇਸ਼ਨ ਤੇ ਲਿਪ ਦਾਂਗੇ। ਬਣਾ ਤਾ ਕਹਿੰਦੇ ਗਾਰਾ ਤੇ ਲੱਗਦੇ ਆ ਆਪਾਂ, ਕਰਾਂਡੀ ਆਪਣੀ ਉਡੀਕੀ ਜਾਂਦੀ ਆਪਾਂ ਨੂੰ। ਸੋ ਪੈਰ ਪੂਰ ਧੋ ਲਏ ਆਪਾਂ ਗਾਰਾ ਬਣਾ ਕੇ, ਠੰਡ ਬਹੁਤ ਆ ਕਹਿੰਦੇ। ਸੋ ਇਧਰਲੇ ਪਾਸੇ ਆਪਣੀ ਆ ਗਈ ਮਿੱਟੀ, ਕਹਿੰਦੇ ਵਿਹੜੇ 'ਚ ਖੜਿਆਉਣਗੇ ਤਾਂ ਆਪਦੀ, ਤੇ ਇੱਧਰ ਪਾਉਣਗੇ ਕੁਛ ਕੁ। ਸੋ ਕੁਛ ਕੁ ਜਿਹੜੀ ਮਾੜੀ ਮੋਟੀ ਬਚੂਗੀ, ਉਹ ਆਪਣਾ ਉਹ ਥਾਂ ਨੀਵਾਂ ਗਾ, ਉਹਦੇ ਵਿੱਚ ਪਾ ਦਾਂਗੇ। ਸੋ ਬਾਕੀ ਇਹ ਅੱਜ ਮੈਨੂੰ ਲੱਗਦਾ ਉੱਧਰ ਗੇੜੇ ਲਾਉਣਗੇ ਸਾਰਾ ਦਿਨ, ਉਹਦੇ ਠੇਕਾ ਲਿਆ ਹੋਇਆ ਗਾ ਮਿੱਟੀ ਦਾ। ਸੋ ਉੱਥੇ ਮਿੱਟੀ ਪਾ ਰਹੇ ਆ। ਜੇ ਕਿਸੇ ਨੇ ਭਾਈ ਮਿੱਟੀ ਪਵਾਉਣੀ ਵੀ ਆ ਤਾਂ ਆਹ ਪਿਆ ਨੰਬਰ, ਸੰਪਰਕ ਕਰ ਸਕਦੇ ਆ ਇਹਦੇ ਤੇ। ਆਪਣਾ ਇਹਦੇ ਨਾਲ ਕੋਈ ਬਾਹਲਾ ਤਾਲੁਕਾਤ ਹੈ ਨਹੀਂ। ਸੋ ਇਹ ਆਪ ਹੀ ਪਾਉਂਦੇ ਨੇ ਮਿੱਟੀ ਮੁੱਟੀ ਤਾਂ, ਆਪਾਂ ਤਾਂ ਫਿਰ ਆਹੀ ਕੰਮ ਕਰਾਂਗੇ। ਸੋ ਲੱਗਦੇ ਇੱਧਰ। ਲਓ ਜੀ, ਕਹਿੰਦੇ ਨਿਬੇੜ ਤਾ ਕਾਫੀ ਕੰਮ। ਸੋ ਆਹ ਲਾਤੇ ਸਾਰੇ ਰਦੇ ਤੇ ਇੱਥੇ ਤੱਕ ਲਾਤੇ ਆ। ਕੌਲਾ ਆਪਣਾ ਇੱਕ ਰਹਿ ਗਿਆ, ਇਹ ਕੱਢ ਦਾਂਗੇ ਸਵੇਰੇ, ਹੁਣ ਠੰਡ ਹੋ ਗਈ। ਤੇ ਉਧਰ ਕਹਿੰਦੇ ਛੱਤ ਦੇ ਜਮਾਂ ਨਾਲ ਲਾਤਾ ਕੰਮ, ਤੇ ਉਹ ਦੋਨੇ ਰਦੇ ਉੱਤੋਂ ਪੱਟ ਕੇ ਸੋ ਉਹਦੇ 'ਚ ਚਾਦਰਾਂ ਧਰ ਦਾਂਗੇ ਆਪਾਂ। ਇੱਕ ਚਾਦਰ ਆਹ ਪਈ ਆ, ਇਹਦੇ ਨਾਲ ਦੀਆਂ ਲੀਲੀਆਂ ਚਾਦਰਾਂ ਬਾਕੀ ਬਾਹਰ ਪਈਆਂ। ਤੇ ਹੁਣ ਆਪਾਂ ਕਰਾਉਣੇ ਆ ਲੀਲੇ ਨਾਲ ਪਸ਼ੂਆਂ ਦਾ ਕੰਮ ਤੇ ਸੇਕਦੇ ਆ ਧੂੰਈ, ਥੋੜ੍ਹੀ ਮੋਟੀ ਰਹਿ ਗਈ ਹੈ। ਤੇ ਆਹ ਕੱਲ੍ਹ ਨੂੰ ਕਰਾਂਗੇ ਕੰਮ। ਸੋ ਅੱਜ ਮੁਰਗੇ ਵਿਚਾਰੇ ਬਾਹਰ ਰਹਿ ਗਏ, ਆਹ ਖੁੱਡਾ ਇਹਨਾਂ ਦਾ ਪੱਟਤਾ, ਹੁਣ ਉੱਧਰ ਉਡਾਉਣੇ ਪੈਣਗੇ ਉਹ ਖੁੱਡਿਆਂ 'ਚ।
ਤੇ ਨਾਲੇ ਹੋ ਉਹਦੇ ਵਿੱਚ ਕਮਰੇ 'ਚ ਵੀ ਮਿੱਟੀ ਪਾਉਣੀ ਆ। ਦੇਖਦੇ ਆ ਉਹ ਪਾਉਣੇ ਆ ਰਾਤ ਨੂੰ ਥੋੜ੍ਹੀ ਥੋੜ੍ਹੀ, ਕਿਉਂਕਿ ਉਹ ਸੌਖਾ ਕੰਮ ਆ। ਇਹ ਤਾਂ ਤੁਹਾਨੂੰ ਪਤਾ ਫਿਰ ਦੋ ਬੰਦੇ ਚਾਹੀਦੇ ਆ। ਤੇ ਹੁਣ ਬੰਦਾ ਕੋਈ ਹੈ ਨਹੀਂ ਨਾਲ ਲੱਗਣ ਵਾਲਾ, ਤੇ ਇਕੱਲਾ ਮੈਂ ਥੱਕ ਗਿਆ ਬਹੁਤ ਜ਼ਿਆਦਾ। ਪਹਿਲਾਂ ਲੱਗੇ ਰਹੇ 10-15 ਮਿੰਟ। ਚਲੋ ਖੁੱਡੇ ਖੁੱਡੇ। ਸੋ ਦੇਖਦੇ ਹਾਂ, ਧੂੰਈਂ ਸੇਕਦੇ ਹਾਂ ਪਹਿਲਾਂ 10-15 ਮਿੰਟ।